ਪੰਜਾਬ ਸਰਕਾਰ ਨੇ ਕਿਸਾਨਾਂ ਦੇ ਨਾਲ ਕੀਤਾ ਮੁੜ ਧੱਕਾ। ਸਭ ਤੋਂ ਵੱਡਾ ਧੋਖਾ ਮੰਗਾਂ ਨੂੰ ਲੈ ਕੇ ਹੋਇਆ। ਵਾਅਦੇ ਤਾਂ ਕੀਤੇ ਪਰ ਪੂਰੇ ਨਹੀਂ ਹੋਏ। ਦੱਸ ਦਈਏ ਕਿ ਕੱਲ੍ਹ ਨੂੰ ਕਿਸਾਨ ਜਥੇਬੰਦੀਆਂ ਦੇ ਵੱਲੋਂ ਲੁਧਿਆਣਾ ਦੇ ਵਿੱਚ ਇੱਕ ਵੱਡਾ ਧਰਨਾ ਜਿਹੜਾ ਦਿੱਤਾ ਜਾ ਰਿਹਾ ਹੈ ਤੇ ਉੱਥੇ ਹੀ ਜਗਜੀਤ ਸਿੰਘ ਡੱਲੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ ਅਤੇ ਉਹਨਾਂ ਨੇ ਕਿਹਾ ਹੈ ਕਿ ਜਿਹੜੀਆਂ ਤਿਆਰੀਆਂ ਨੇ ਉਹ ਖਿੱਚ ਦਿੱਤੀਆਂ ਨੇ ਤੇ ਜਿਸ ਤੋਂ ਬਾਅਦ ਸਰਾਭਾ ਪਿੰਡ ਦੇ ਵਿੱਚ ਜਾ ਕੇ ਪ੍ਰਦਰਸ਼ਨ ਕੀਤਾ ਜਾਵੇਗਾ ਤੇ ਇੱਕ ਅਪੀਲ ਵੀ ਕੀਤੀ ਹੈ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਵੱਡਾ ਪ੍ਰਦਰਸ਼ਨ ਹੋਣ ਜਾ ਰਿਹਾ ਤੇ ਜਿਸ ਦੇ ਵਿੱਚ ਨੌਜਵਾਨ ਵੱਧ ਤੋਂ ਵੱਧ ਹਿੱਸਾ ਲੈਣ ਅਤੇ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਉੱਤੇ ਹੱਲਾ ਬੋਲ ਸਕੀਏ ਤੇ ਕੰਨੀ ਜਿਹੜਾ ਸਰਕਾਰਾਂ ਦੇ ਪਾ ਸਕੀਏ ਕਿ ਜਿਸ ਤੋਂ ਬਾਅਦ ਸਾਡੀਆਂ ਮੰਗਾਂ ਜਿਹੜੀਆਂ ਮੰਨੀਆਂ ਜਾਣ। ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਜਗਜੀਤ ਸਿੰਘ ਡੱਲੇਵਾਲ ਦਾ ਕੀ ਕਹਿਣਾ।
ਸਾਰੇ ਆਗੂ ਸਾਹਿਬਾਨ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ ਅਸੀਂ ਲੁਧਿਆਣਾ ਜ਼ਿਲ੍ਹਾ ਦਾ ਜਿਹੜਾ ਪਿੰਡ ਸਰਾਭਾ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦੇ ਨਗਰ ਹੈ, ਇਸ ਪਿੰਡ ਦੇ ਵਿੱਚ ਜਿੱਥੇ ਆਪਣੀ ਇੱਕ ਮਹਾਪੰਚਾਇਤ ਹੋਣ ਜਾ ਰਹੀ ਹੈ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ, ਔਰ ਉਸ ਜਗ੍ਹਾ ਤੇ ਖੜੇ ਆ। ਆਹ ਸਾਰਾ ਗਰਾਊਂਡ ਹੈ ਉਹਦਾ। ਮੇਰੀ ਬੇਨਤੀ ਹੈ ਕਿ ਇਸ ਜਗ੍ਹਾ ਤੇ ਪਹੁੰਚਣ ਦੇ ਲਈ ਤੁਹਾਨੂੰ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ, ਉਹਦੇ ਹੱਲ ਦੇ ਲਈ ਅਸੀਂ ਇੱਕ ਨਕਸ਼ਾ ਬਣਾਇਆ, ਉਹ ਤੁਹਾਨੂੰ ਸਾਰਿਆਂ ਨੂੰ ਅਸੀਂ ਦਿਖਾਉਣਾ ਚਾਹੁੰਦੇ ਹਾਂ। ਇਹਦੇ ਤੇ ਸਾਰਾ ਚੈੱਕ ਕਰ ਲਿਓ ਪਲੀਜ਼। ਮੇਰੀ ਬੇਨਤੀ ਹੈ ਕਿ ਤੁਸੀਂ ਇਹਨੂੰ ਕੈਮਰੇ ਨੂੰ ਇਹਨੂੰ ਨੇੜੇ ਕਰਕੇ ਜ਼ੂਮ ਕਰਕੇ ਦਿਖਾਓ ਸਾਰੇ ਵੀਰਾਂ ਨੂੰ, ਤਾਂ ਕਿ ਆਪਾਂ ਸਾਰਿਆਂ ਨੂੰ ਜਾਣਕਾਰੀ ਦੇ ਦਈਏ। ਆਹ ਜਿਹੜਾ ਉੱਪਰ ਲਾਈਨ ਲੱਗੀ ਹੈ, ਇਹ ਉਹ ਜਗ੍ਹਾ ਹੈ ਜਿੱਥੇ ਆਪਣੀ ਸਭਾ ਹੋਣੀ ਹੈ। ਸਰਾਭਾ ਪਿੰਡ ਦੇ ਵਿੱਚ ਇੱਕ ਬਹੁਤ ਵੱਡਾ ਸਟੇਡੀਅਮ ਹੈ, ਇਸ ਸਟੇਡੀਅਮ ਦੇ ਵਿੱਚ ਇਹ ਪ੍ਰੋਗਰਾਮ ਹੋਣਾ ਹੈ। ਨੋਟ ਕਰੋ ਸਾਰੇ ਵੀਰ, ਆ ਇੱਥੇ ਚੌਂਕ ਬਣਿਆ ਬਿਲਕੁਲ ਸਰਾਭਾ ਇਸ ਸਟੇਡੀਅਮ ਦੇ ਨੇੜੇ। ਆਹ ਨੋਟ ਕਰਿਓ, ਆ ਇਧਰੋਂ ਆ ਰਹੀਆਂ ਨੇ ਜਿਹੜੀਆਂ ਲਾਈਨਾਂ, ਜਿਹੜੀਆਂ ਵੀ ਵਹੀਕਲਾਂ ਨੇ, ਜਿਹੜੇ ਸਾਡੇ ਕਿਸਾਨਾਂ ਨੇ ਬਠਿੰਡਾ ਤੋਂ ਆਉਣਾ ਹੈ, ਬਰਨਾਲਾ ਤੋਂ ਆਉਣਾ ਹੈ, ਮਾਨਸਾ, ਸੰਗਰੂਰ, ਮੁਕਤਸਰ ਸਾਹਿਬ ਜਾਂ ਫਾਜ਼ਿਲਕਾ, ਇਹਨਾਂ ਸਾਰਿਆਂ ਨੇ ਇਸ ਰਸਤੇ ਆਉਣਾ, ਰਾਏਕੋਟ ਦੇ ਰਸਤੇ ਹੋ ਕੇ ਇੱਥੇ ਸਿੱਧਾ ਇਸ ਚੌਕ ਦੇ ਵਿੱਚ ਤੁਸੀਂ ਪਹੁੰਚ ਜਾਣਾ। ਆ ਜਿਹੜੇ ਦੂਸਰੇ ਜ਼ਿਲ੍ਹੇ ਸਾਡੇ, ਜਿਵੇਂ ਮੋਗਾ ਹੋਇਆ, ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਫਰੀਦਕੋਟ, ਫਾਜ਼ਿਲਕਾ, ਇੱਧਰ ਦੀ ਵੀ ਆ ਸਕਦਾ ਹੈ। ਇਹਨਾਂ ਨੇ ਸਿੱਧੇ ਮੋਗੇ ਤੋਂ ਮੁੱਲਾਂਪੁਰ ਦਾਖਾਂ, ਮੁੱਲਾਂਪੁਰ ਦਾਖਾਂ ਤੋਂ ਮੁੜਨੀ ਹੈ ਸੜਕ ਸੁਧਾਰ, ਸੁਧਾਰ ਤੋਂ ਤੁਸੀਂ ਮੁੜਨਾ ਹੈ ਅੱਬੂਵਾਲ ਨੂੰ, ਸਿੱਧੇ ਸੁਧਾਰ ਤੋਂ ਅੱਬੂਵਾਲ ਨੂੰ, ਅੱਬੂਵਾਲ ਤੋਂ ਨਾਲ ਹੀ ਸਰਾਭਾ, ਸਿੱਧੀ ਸੜਕ ਹਾਈਵੇ ਵਰਗੀ ਸੜਕ ਹੈ, ਬਹੁਤ ਚੌੜੀ ਸੜਕ ਹੈ, ਇਹ ਉੱਥੇ ਪਹੁੰਚ ਜਾਂਦੀ ਹੈ। ਆ ਜਿਹੜੇ ਸਾਡੇ ਵੀਰ ਫਤਿਹਗੜ੍ਹ ਸਾਹਿਬ, ਮੋਹਾਲੀ, ਪਟਿਆਲਾ, ਰੋਪੜ, ਲੁਧਿਆਣਾ ਤੋਂ ਆਉਣੇ ਨੇ, ਇਹ ਆ ਦੁਰਾਹੇ ਤੋਂ ਬਿਲਕੁਲ ਇਸ ਤਰ੍ਹਾਂ ਆ ਕੇ ਇਹ ਇੱਥੇ ਆ ਜਾਣ। ਲੁਧਿਆਣੇ ਤੋਂ ਸਿੱਧਾ ਇਹਨਾਂ ਨੇ ਵੇਰਕਾ ਚੌਂਕ ਤੋਂ, ਨੋਟ ਕਰੋ, ਵੇਰਕਾ ਚੌਂਕ ਤੋਂ ਸਿੱਧੇ ਸਰਾਭੇ ਨੂੰ ਮਤਲਬ ਇਹ ਸੜਕ ਆਉਂਦੀ ਹੈ, ਇਹ ਸੜਕ ਤੇ ਆ ਜਾਣਾ। ਜਿਹੜੇ ਵੀਰਾਂ ਨੇ ਸਾਡਿਆਂ ਨੇ ਜਿਵੇਂ ਜਲੰਧਰ ਤੇ ਨਵਾਂ ਸ਼ਹਿਰ ਹੈ, ਇਹਨਾਂ ਨੇ ਉਧਰੋਂ ਆ ਕੇ ਲਾਡੋਵਾਲ ਟੋਲ ਤੋਂ ਆ ਜਿਹੜੀ ਸੜਕ ਦਿਸ ਰਹੀ ਹੈ ਦਿੱਲੀ ਰੋਡ, ਇਹਦੇ ਤੋਂ ਆ ਲਾਡੋਵਾਲ ਚੌਂਕ ਆ ਗਿਆ। ਲਾਡੋਵਾਲ ਟੋਲ ਪਲਾਜ਼ੇ ਤੋਂ ਬਾਈਪਾਸ ਹੋ ਕੇ ਇਹਨਾਂ ਨੇ ਵੀ ਇੱਥੇ ਵੇਰਕਾ ਚੌਂਕ ਪਹੁੰਚ ਜਾਣਾ ਹੈ। ਵੇਰਕਾ ਚੌਂਕ ਤੋਂ ਤੁਸੀਂ ਵੀ ਸਾਰਿਆਂ ਨੇ ਇੱਥੇ ਇਸੇ ਰੋਡ ਤੇ ਆ ਕੇ ਸਰਾਭੇ ਪਹੁੰਚ ਜਾਣਾ। ਇਹ ਸਾਰਿਆਂ ਨੇ ਇਸ ਸਿਸਟਮ ਦੇ ਮੁਤਾਬਕ ਸਮਝ ਕੇ, ਤਾਂ ਕਿ ਕਿਸੇ ਨੂੰ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਦੂਸਰੀ ਜਿਹੜੀ ਗੱਲ ਹੈ ਕਿ ਅਸੀਂ ਅੱਜ ਇਸ Video ਦੇ ਮਾਧਿਅਮ ਤੋਂ ਮੈਂ ਪ੍ਰਸ਼ਾਸਨ ਨੂੰ ਵੀ ਦੱਸ ਦੇਣਾ ਚਾਹਣਾ ਕਿ ਅਸੀਂ ਇਹ ਜਿਹੜਾ ਰੂਟ ਬਣਿਆ ਸਾਡਾ, ਕਿਰਪਾ ਕਰਕੇ ਆਪਦੇ ਪ੍ਰਬੰਧ, ਬਦਲਵੇਂ ਪ੍ਰਬੰਧ ਜਿਸ ਤਰ੍ਹਾਂ ਦੇ ਕਰਨੇ ਆ ਪ੍ਰਸ਼ਾਸਨ ਵੱਖਰੀ ਤੌਰ ਤੇ ਕਰੇ। ਸਾਡੇ ਇਸ ਨੂੰ ਨਕਸ਼ੇ ਨੂੰ ਕਿਸੇ ਤਰ੍ਹਾਂ ਦੀ ਕੋਈ ਡਿਸਟਰਬੈਂਸ ਪੈਦਾ ਨਾ ਕੀਤੀ ਜਾਏ, ਇਹ ਸਾਡੀ ਹੰਬਲ ਰਿਕੁਐਸਟ ਹੈ, ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆਵੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੜੇ ਵਧੀਆ ਢੰਗ ਦੇ ਨਾਲ ਸਮੂਥਲੀ ਸਾਡਾ ਪ੍ਰੋਗਰਾਮ ਇੱਥੇ ਪਹੁੰਚ ਜੇ। ਸੋ ਮੈਂ ਇਹ ਤਾਂ ਤੁਹਾਨੂੰ ਸਾਰਿਆਂ ਨੂੰ ਜਾਣਕਾਰੀ ਦਿੱਤੀ ਹੈ। ਇਹ ਇਸ ਵੇਲੇ ਅਸੀਂ ਸਰਾਭੇ ਪਿੰਡ ਦੇ ਵਿੱਚ, ਸਰਦਾਰ ਕਰਤਾਰ ਸਿੰਘ ਸਰਾਭਾ ਜੀ ਦਾ ਪਿੰਡ ਆ। ਬੜੀ ਵੱਡੀ ਗੱਲ ਹੈ ਕਿ ਤੁਹਾਨੂੰ ਇੱਕ ਮੌਕਾ ਮਿਲਿਆ ਹੈ ਸਾਡੇ ਉਸ ਮਹਾਨ ਸ਼ਹੀਦ, ਮੇਰਾ ਖਿਆਲ ਬਹੁਤ ਸਾਰੇ ਸਾਡੇ ਚੋਂ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਇਸ ਯੋਧੇ ਦਾ ਪਿੰਡ ਨਹੀਂ ਵੇਖਿਆ ਹੋਣਾ। ਅੱਜ ਤੁਹਾਡੇ ਕਰਮ ਕਿੱਡੇ ਜਾਗੇ ਨੇ ਕਿ ਤੁਹਾਨੂੰ ਉਹਦੇ ਨਗਰ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਤੁਹਾਨੂੰ ਉਹਦੇ ਜਗ੍ਹਾ ਦੇ ਵਿੱਚ ਇੱਥੇ ਆਉਣ ਦਾ ਮੌਕਾ ਮਿਲਿਆ ਜਿੱਥੇ ਕਿ ਏਡੇ ਬਹਾਦਰ ਯੋਧੇ ਨੂੰ ਜਿਹੜੀ ਧਰਤੀ ਨੇ ਜਨਮ ਦਿੱਤਾ ਹੈ। ਸੋ ਇਸ ਲਈ ਅਪੀਲ ਆ, ਵੱਧ ਤੋਂ ਵੱਧ ਇਹਦੇ 'ਚ ਪਹੁੰਚੋ। ਮੈਂ ਇੱਕ ਬੇਨਤੀ ਜ਼ਰੂਰ ਕਰਾਂਗਾ ਕਿ ਇਹ ਜਿਹੜਾ ਪ੍ਰੋਗਰਾਮ ਹੈ ਬਿਲਕੁਲ ਸ਼ਾਂਤਮਈ ਪ੍ਰੋਗਰਾਮ ਹੈ। ਮੰਗ ਪੱਤਰ ਸਰਕਾਰ ਨੂੰ ਕੱਲ ਅਸੀਂ ਜ਼ਰੂਰ ਦੇਵਾਂਗੇ। ਸਾਡੇ ਬਾਹਰਲੇ ਸਟੇਟਾਂ ਤੋਂ ਲੀਡਰ ਸਾਹਿਬਾਨ, ਨੈਸ਼ਨਲ ਲੀਡਰ ਇੱਥੇ ਆਉਣੇ ਨੇ। ਸਾਡੀਆਂ ਭੈਣਾਂ, ਸਾਡੀਆਂ ਧੀਆਂ, ਉਹਨਾਂ ਨੂੰ ਸਾਡੀ ਸਪੈਸ਼ਲ ਰਿਕੁਐਸਟ ਹੈ ਕਿ ਬੀਬੀਆਂ ਜਿੰਨੀ ਵੱਧ ਗਿਣਤੀ ਚ ਆ ਸਕਦੀਆਂ ਨੇ ਉਹ ਉਨੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇੱਥੇ ਪਹੁੰਚੋ, ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਹਕੀਕਤ ਕੀ ਆ, ਲੜਾਈ ਕੀ ਹੈ, ਤੇ ਨਾਲ ਦੀ ਨਾਲ ਤੁਸੀਂ ਵੀ ਸਾਰੇ ਇੱਥੇ ਆ ਕੇ ਉਸ ਬਹਾਦਰ ਯੋਧੇ ਦੀ ਧਰਤੀ ਨੂੰ ਮੱਥੇ ਨਾਲ ਲਾ ਸਕੋ, ਨਤਮਸਤਕ ਹੋ ਸਕੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।